ਬੜੀ ਔਖੀ ਹੋਈ ਤੋੜ ਨਿਭਾਉਣੀ, ਤੇ ਦਿਲ ਦਿਲਾਂ ਨੂੰ ਠੱਗਣ ਲੱਗੇ। ਉਹ ਕਹਿਣ ਨੂੰ ਹਾਂ ਅਸੀਂ ਭਾਈ ਭਾਈ, ਪਰ ਇੱਕ ਦੂਜੇ ਨਾਲ ਲੱਗਣ ਲੱਗੇ। ਹੋ ਅੰਦਰੋਂ ਸੀ ਬੜੇ ਦਿਲ ਦੇ ਕਾਲੇ, ਬਾਹਰੋਂ ਸੀ ਸੱਜਣ ਲੱਗਣ ਲੱਗੇ। ਵੇਖ ਮੁਸੀਬਤ ਵਿਹੜੇ ਆਉਂਦੀ, ਤੇ ਯਾਰ ਯਾਰਾਂ ਤੋਂ ਭੱਜਣ ਲੱਗੇ। ਉਹ ਸ਼ੇਰਾਂ ਦੀ ਕੀ ਰੀਸ ਕਰਨਗੇ, ਸ਼ੇਰਾਂ ਦੀ ਕੀ ਰੀਸ ਕਰਨਗੇ, ਲੱਖ ਗਿੱਦੜ ਭਾਵੇਂ ਗੱਜਣ ਲੱਗੇ। ਗੱਲ ਰਹੀ ਕੋਈ ਵੀ ਕਰਨ ਵਾਲੀ ਨਾ, ਹੁਣ ਕਾਵਾਂ ਕਹੇ ਢੋਲ ਵੱਜਣ ਲੱਗੇ। ਬੱਬੂ ਦਾ ਦਿਲ ਕਾਲਾ ਸ਼ਾਹ ਸੀ, ਬੱਬੂ ਦਾ ਦਿਲ ਕਾਲਾ ਸ਼ਾਹ ਸੀ, ਓ ਦੋਸ਼ ਲੋਕਾਂ ਵਿੱਚ ਲੱਭਣ ਲੱਗੇ, ਤੇ ਦੋਸ਼ ਲੋਕਾਂ ਵਿੱਚ ਲੱਭਣ ਲੱਗੇ।